ਪਿੰਡਾਂ ਦੀ ਹਵਾ, ਵਾਹ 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 ਵਾਹ, ਇੰਨਾ ਮਜ਼ਾ ਆ ਰਿਹਾ, ਛੱਡ ਦੇ ਗੱਲ ਯਾਰ। ਮੈਂ ਨਾ ਇਹਨਾਂ ਦਿਨਾਂ 'ਚ ਖਾਸ ਕਰਕੇ ਛੱਤ 'ਤੇ ਆਉਂਦਾ ਹੁੰਦਾ ਸੀਗਾ, ਜਾਂ ਛੱਤ 'ਚ ਜਾਂ ਮੈਂ ਘੁੰਮਣ ਚਲਾ ਜਾਂਦਾ ਹੁੰਦਾ ਸੀ ਕਿੱਧਰ ਨਾ ਕਿੱਧਰ, ਬਹੁਤ ਮਜ਼ਾ ਆਉਂਦਾ ਸੀ। ਇਸ ਟਾਈਮ ਠੰਡ ਨਹੀਂ ਹੈਗੀ ਆ, ਸਵਾਦ ਆ ਰਿਹਾ ਬਸ ਹਵਾ ਦਾ। ਮੈਂ ਵੱਡੇ ਵੱਡੇ ਸਾਹ ਲੈਂਦਾ ਹੁੰਦਾ ਉਹਨਾਂ 'ਚ, ਬਹੁਤ ਮਜ਼ਾ ਆਉਂਦਾ। ਕੌਣ ਕੌਣ ਸਵਾਦ ਲੈਂਦਾ ਇਹਦਾ ਬਈ ਦੱਸਿਓ ਜੀ ਸੱਚੀ, ਕਿਹਨੂੰ ਕਿਹਨੂੰ ਹਵਾ ਵਧੀਆ ਲੱਗਦੀ ਹੈ। ਅਸੀਂ ਚਲੇ ਜਾਂਦੇ ਹੁੰਦੇ ਹਾਂ, ਪਹਿਲਾਂ ਚਲਾ ਜਾਂਦਾ ਹੁੰਦਾ ਸੀ ਮੈਂ ਕਦੇ ਘੁੰਮਣ ਘੁੰਮਣ, ਕਦੇ ਇੱਧਰ ਚਲਾ ਗਿਆ, ਕਦੇ ਉੱਧਰ ਚਲਾ ਗਿਆ, ਇਕੱਲਾ ਜਾਣਾ, ਬਹੁਤ ਮਜ਼ਾ ਆਉਂਦਾ ਸੀ ਯਾਰ। ਹੁਣ ਤਾਂ ਮਾਹੌਲ ਹੀ ਚੇਂਜ ਹੋ ਗਿਆ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਘਰੋਂ ਨਿਕਲਣ ਦਾ ਮੈਂ ਕਹਿੰਦਾ ਮਤਲਬ ਨਹੀਂ ਬਣਦਾ। ਹੁਣ ਤਾਂ ਸੇਫ ਰਹੋ ਆਪਣੇ ਘਰ। ਮੈਨੂੰ ਬਹੁਤ ਸਵਾਦ ਆਉਂਦਾ ਸੱਚੀ ਯਾਰ। ਹੁਣੇ ਗੱਲ ਕਰਕੇ ਹਟਿਆ ਮੈਂ ਕਿ ਮੈਂ ਤਾਂ ਚੱਲਿਆ ਛੱਤ 'ਤੇ ਬਈ, ਮੈਨੂੰ ਲੱਗਦੀ ਬਹੁਤ ਵਧੀਆ ਵਾ। ਕਹਿੰਦੇ ਠੰਡ ਹੈਗੀ ਆ, ਮੈਂ ਕਿਹਾ ਠੰਡ ਨਹੀਂ ਹੈਗੀ ਹੈ। ਇਹ ਪੂਰਬ ਤੋਂ ਹਵਾ ਆਉਂਦੀ ਹੈ ਪਹਾੜਾਂ ਤੋਂ ਟਕਰਾ ਕੇ, ਉੱਧਰੋਂ ਦੀਆਂ ਜਿੰਨੀਆਂ ਵੀ ਆਪਣੀ ਬੋਡੀ ਨੂੰ ਜਿਹੜੀ ਚੰਗੀ ਹੈ, ਬਹੁਤ ਚੰਗੀ ਹੈ। ਇਹਨੂੰ ਪੂਰਾ ਬੋਲਿਆ ਜਾਂਦਾ, ਪੂਰਾ ਚੱਲ ਪਿਆ। ਗਰਮੀਆਂ 'ਚ ਜਦੋਂ ਪੂਰਾ ਚੱਲਦਾ ਨਾ, ਉਦੋਂ ਨੀਂਦ ਆਉਂਦੀ, ਜਦੋਂ ਕਾਲੇ ਕੱਛਾਂ ਵਾਲੇ ਪੈਂਦੇ ਹੁੰਦੇ ਸੀ, ਹੈ ਨਾ ਜੀ, ਹੋਊਗਾ ਯਾਦ ਤੁਹਾਨੂੰ ਸ਼ਾਇਦ। ਆਪਣੇ ਆਸੇ ਪਾਸੇ ਸਾਰੇ ਰੁੱਖ ਹੈਗੇ ਆ ਤੇ ਆਉਂਦੀ ਹੈ ਹਵਾ ਜਦੋਂ ਨਾ, ਸਵਾਦ ਆ ਜਾਂਦਾ ਬਸ। ਮੈਂ ਤਾਂ ਆਨੰਦ ਲੈਣ ਵਾਸਤੇ ਨਾ ਕੁਰਸੀ ਰੱਖ ਰੱਖੀ ਉੱਥੇ, ਉੱਤੇ ਬੈਠਣਾ ਬਸ। ਮੈਨੂੰ ਬਹੁਤ ਵਧੀਆ ਲੱਗਦਾ ਸੱਚੀ। ਜਿਹਨੂੰ ਜਿਹਨੂੰ ਵਧੀਆ ਲੱਗਦਾ ਲਾਈਕ ਕਰ ਦਿਓ ਜ਼ਰੂਰ ਯਾਰ।
ਜੇ ਤੁਹਾਨੂੰ ਹੁੰਦਾ ਨਾ ਕਿਧਰੇ ਵੀ ਘੁੰਮਣਾ ਘੁਮਾਉਣਾ, ਨੇੜੇ ਥੋੜ੍ਹੀ ਦੂਰ ਬਾਹਰ ਨਿਕਲੋ ਸੀ ਘਰ ਤੋਂ ਜਾਂ ਛੱਤ 'ਤੇ ਚੜ੍ਹ ਜਾਓ, ਮੈਂ ਕਹਿੰਦਾ ਮਜ਼ਾ ਇੰਨਾ ਆਉਂਦਾ ਨਾ, ਛੱਡ ਦਿਓ ਗੱਲ ਯਾਰ, ਬਹੁਤ ਮਜ਼ਾ ਆਉਂਦਾ। ਹੁਣ ਬੱਚੇ ਸੌਂ ਚੁੱਕੇ ਸੀਗੇ, ਹਵਾ ਹੁਣ ਚੱਲੀ ਸੀ, ਨਹੀਂ ਤਾਂ ਉਹਨਾਂ ਨੂੰ ਮੈਂ ਛੱਤ 'ਤੇ ਲਿਆ ਕੇ ਬਿਠਾਉਣਾ ਸੀਗਾ, ਬੈਠ ਜਾਓ ਵੀ ਇੱਥੇ। ਬਹੁਤ ਲਾਭਦਾਇਕ ਹੈਗੀ ਹੈ ਜਿਹੜੀ ਹਵਾ ਇੱਧਰ ਚੱਲਦੀ ਹੈ ਨਾ, ਪੂਰੇ ਦੀ ਹਵਾ ਬਹੁਤ ਵਧੀਆ ਹੈ। ਇਹਦੇ ਬਹੁਤ ਫਾਇਦੇ ਹੁੰਦੇ ਆ। ਪਹਾੜਾਂ 'ਚ ਘੁੰਮਣ ਜਾਂਦੇ ਨੇ ਜਦੋਂ, ਤੇ ਇਹੀ ਹੈ, ਉਹ ਪਹਾੜਾਂ ਲਈ ਹਵਾ ਜਾ ਰਹੀ ਹੈ ਇੱਧਰ ਆਪਣੇ। ਉੱਧਰ ਜਾਣ ਦੀ ਲੋੜ ਨਹੀਂ, ਅੱਜ ਇੱਥੇ ਜਿਹੜੇ ਨਹੀਂ ਜਾ ਸਕਦੇ ਉਹਨਾਂ ਵਾਸਤੇ ਆਹੀ ਆ। ਹਿਮਾਚਲ ਦੀਆਂ, ਜੰਮੂ ਦੀਆਂ ਪਹਾੜੀਆਂ ਤੋਂ ਇੱਧਰ ਆਉਂਦੀ ਹਵਾ। ਉਹ ਦੇਖੋ ਰੁੱਖ ਕਿੰਨੇ ਚੁੱਕ ਰਹੇ ਆ, ਇੰਨੇ ਟੇਢੇ ਹੋ ਚੁੱਕੇ ਆ, ਉਹ ਪੱਤੇ ਹਿੱਲਦੇ ਆ। ਚਲੋ ਜੀ, ਧੰਨਵਾਦ ਜੀ। ਜਿਹਨਾਂ ਨੂੰ ਚੰਗਾ ਲੱਗਦਾ ਉਹ ਇੰਜੋਏ ਕਰੋ ਰਾਤ ਨੂੰ ਛੱਤ 'ਤੇ ਬੈਠ ਕੇ। ਅੱਧਾ ਘੰਟਾ ਬੈਠ ਜਾਓਗੇ ਨਾ, ਇੰਨਾ ਹੀ ਬਹੁਤ ਹੈ। ਵਾਹ, ਬਹੁਤ ਮਜ਼ਾ ਆ ਰਿਹਾ।